ਵੀਰ ਜੀ, ਆਪਾਂ ਅੱਜ ਪਹੁੰਚੇ ਸੀ ਜਰਮਨ ਸਟੀਲ ਕੰਪਨੀ ਦੇ ਵਿੱਚ, ਬਾਈਆਂ ਦਾ ਆਫਿਸ ਹੈ ਜੀ ਅਮਲੋਹ। ਤੇ ਜਰਮਨ ਸਟੀਲ ਦੇ ਵਿੱਚ ਤੁਸੀਂ ਪਹਿਲਾਂ ਇਹਨਾਂ ਦੀ ਬਾਈਆਂ ਦੀ ਇੱਕ ਕੈਟਲੌਗ ਦੇਖ ਲਓ ਜੀ, ਇਹਨਾਂ ਵਿੱਚ ਕੀ ਕੀ ਇਹ ਬਣਾ ਰਹੇ ਨੇ, ਮਤਲਬ ਕਿਹੜੀ ਕਿਹੜੀ ਚੀਜ਼ ਇਹਨਾਂ ਦੇ ਤਿਆਰ ਕਰ ਰਹੇ ਨੇ ਜੀ। ਪਹਿਲਾਂ ਤਾਂ ਜੀ ਇਹਨਾਂ ਦੀ ਬਲੇਡ, ਇਹ ਭਾਜੀ ਤੁਹਾਡੇ ਤੁਹਾਡੇ ਹਾਰਵੈਸਟਰ ਦੇ ਸਟਿੱਪ ਵਾਲੇ ਬਲੇਡ ਵੀ ਹੈਗੇ ਨੇ?
ਹਾਂਜੀ।
ਤੇ ਮੰਨ ਲਓ ਦੂਜੇ ਵੀ ਐਮ ਟਾਈਪ ਵੀ ਹੈਗੇ ਨੇ, ਤੇ ਸਾਰੇ ਤਰ੍ਹਾਂ ਦੇ ਤੁਸੀਂ ਬਲੇਡ ਬਣਾ,
ਸਾਰੇ ਤਰ੍ਹਾਂ ਦੇ, ਸਾਰੇ ਟਾਈਪ ਆਫ ਬਲੇਡ ਜਿੰਨੇ ਵੀ ਲੱਗ ਰਹੇ ਨੇ ਆਪਣੇ ਥ੍ਰੈਸ਼ਰ ਚ ਹੋ ਗਏ, ਰੀਪਰ ਚ ਹੋ ਗਏ, ਕੰਬਾਈਨ ਚ ਹੋ ਗਏ,
ਜਿਵੇਂ ਮੰਨ ਲਓ ਥ੍ਰੈਸ਼ਰ ਵਾਲੇ ਹੋ ਗਏ ਜੀ, ਆਪਣੇ ਐਸਐਮਐਸ ਵਾਲੇ ਹੋ ਗਏ।
ਐਸ ਐਮ ਐਸ ਵਾਲੇ ਹੋ ਗਏ। ਹਾਂਜੀ
ਸਰ, ਪ੍ਰੈਸ਼ਰ ਪਲੇਟ ਤੇ ਕਲੱਚ ਪਲੇਟ ਵੀ ਤੁਸੀਂ ਤਿਆਰ ਕਰ ਰਹੇ ਹੋ?
ਹਾਂਜੀ, ਆਪਣੇ ਆਪਣੇ ਬ੍ਰਾਂਡ 'ਚ ਹੈਗੇ ਜਰਮਨ ਸਟੀਲ।
ਵੀਰ ਜੀ? ਕਲੱਚ ਪਲੇਟ ਤੇ ਪ੍ਰੈਸ਼ਰ ਪਲੇਟ, ਬਾਈ ਹੋਰੀ ਫਿੰਗਰਾਂ, ਸਪਰਿੰਗ ਮੰਨ ਲਓ, ਇਹ ਸਾਰੀ ਕਲੱਚ ਪਲੇਟ ਦੀ ਪੂਰੀ ਅਸੈਸਰੀ,
ਤੇਲ ਬ੍ਰੇਕਾਂ ਦਾ ਸਮਾਨ ਹੋ ਗਿਆ ਜਿੰਨਾ ਤੁਹਾਡਾ।
ਇਹ ਸਾਰਾ ਇਹ ਤਿਆਰ ਹੋ ਰਿਹਾ। ਤੇ ਸਰ, ਹੋਰ ਤੁਹਾਡੀ ਸਪੈਸ਼ਲਿਸਟੀ ਮੰਨ ਲਓ ਹੁਣ ਗੇਅਰ ਦੇ ਵਿੱਚ ਤੁਸੀਂ ਸਾਰੇ ਤਰ੍ਹਾਂ ਦੇ ਗੇਅਰ ਤੁਸੀਂ ਦੱਸ ਚੁੱਕੇ ਹੋ ਪਹਿਲਾਂ ਵੀ ਬਣ ਗਏ ਨੇ।
ਹਾਂਜੀ।
ਉਦੋਂ ਬਾਅਦ ਇਹਨਾਂ ਦਾ ਜੀ ਇੱਕ ਤੁਸੀਂ ਮੰਨ ਕੇ ਚਲੋ ਇਹਨਾਂ ਨੇ ਮੱਕੀ ਦੇ ਜਿਹੜੇ ਮੇਰੇ ਵੀਰ ਜਲੰਧਰ ਵਾਲੇ ਇਲਾਕੇ ਦੇ ਹੋ ਗਏ ਜਾਂ ਇੱਧਰ ਆਗਰੇ ਵਾਲੇ ਪਾਸੇ ਜਿਹੜਾ ਮੱਕੀ ਦਾ ਮਤਲਬ ਮੇਨ ਬੇਸ ਹੈ ਵੀਰ ਜੀ, ਉਹਨਾਂ ਦੇ ਕਾਟਰਾਂ ਦੇ ਜਿਹੜੇ ਬਲੇਡ ਨੇ ਜੀ, ਤਕਰੀਬਨ ਵੀਰੇ ਬਹੁਤ ਕੋਸਟਲੀ ਹੁੰਦੇ ਨੇ ਉਹ ਬਲੇਡ ਆਪਣੇ ਬਲੇਡ ਆਪਣੇ ਲਵੇ। ਤੇ ਉਹਨਾਂ ਦੀ ਤੁਸੀਂ ਕੀ ਕੀਮਤ ਰੱਖੀ ਹੈ ਉਹਨਾਂ ਬਲੇਡਾਂ ਦੀ, ਮਤਲਬ ਕਹਿਣ ਦਾ ਭਾਵ ਜੀ ਉਹ
ਕੀਮਤ ਤਾਂ ਦੇਖੋ ਜੀ, ਆਪਣਾ ਬਿੱਟ ਵਾਲਾ ਬਲੇਡ ਹੈ ਜੀ ਪਹਿਲੇ ਨੰਬਰ ਤੇ।
ਮਤਲਬ ਉਹਦੀ ਕੀ ਗਾਰੰਟੀ ਹੈ ਜੀ, ਕੀ ਸਪੈਸ਼ਲਿਸਟ ਵੀ ਕਿੰਨਾ ਚਿਰ ਉਹ ਮਤਲਬ ਕੈ ਸੀਜ਼ਨ ਲਾਉਂਦਾ ਜਾਂ ਇਹ ਕੁਛ ਹੈ ਆਈਡੀਆ?
ਦੇਖੋ ਸੀਜ਼ਨ ਦਾ ਦੇਖੋ ਆਪਾਂ ਕੋਈ ਆਪਾਂ ਆਈਡੀਆ ਨਹੀਂ ਲਗਾ ਸਕਦੇ, ਕਿਉਂਕਿ ਹੈ ਵੀ ਚਲਾਈ ਦੇ ਉੱਪਰ ਡਿਪੈਂਡ ਕਰਦਾ ਮਸ਼ੀਨ ਦੇ, ਦੇਖੋ ਨਾ ਇਸ ਚੀਜ਼ ਦਾ ਆਪਾਂ ਕੋਈ ਮਤਲਬ ਨਹੀਂ ਲਗਾ।
ਅੱਛਾ, ਲਾਇਆ ਚਲਾਈ ਤੇ ਜਿਵੇਂ ਮੰਨ ਲਓ ਉਹ ਕਹਿੰਦੇ ਨੇ ਵੀਰ ਵੀ ਅਸੀਂ ਹਜ਼ਾਰ ਕਿੱਲਾ ਵੱਢ ਕੇ ਦਿਖਾਉਂਦੇ ਨੇ ਬਲੇਡ, ਸਾਡੇ ਇਟਲੀ ਦੇ ਬਲੇਡ ਨੂੰ ਆਇਆ ਕਹਿੰਦੇ
ਨਹੀਂ ਸਰ, ਉਹ ਚੀਜ਼ ਦਾ ਪ੍ਰੂਫ ਕੀ ਹੈ ਵੀ ਹਜ਼ਾਰ ਕਿੱਲਾ ਵੱਢਿਆ ਬਲੇਡ ਨਹੀਂ, ਬਲੇਡ ਕੋਲ ਕੀ ਪ੍ਰੂਫ ਆ?
ਵੀ ਦੇਖੋ ਤਾਂ ਹੁਣ ਉਹ ਤਾਂ ਸਰ ਦੇਖੋ ਹੁਣ ਕਹਿਣ ਦੀ ਗੱਲ ਆ ਉਹਨਾਂ ਦੇ, ਆਪਾਂ ਨਾ ਤਾਂ ਆਪਾਂ ਕਹਿ ਸਕਦੇ ਹਾਂ ਕੁਛ, ਮਤਲਬ ਹੈ ਕੁਆਲਿਟੀ ਵਧੀਆ
ਉਹ ਕੋਈ ਕੋਈ ਗੱਲ ਮੈਂ ਕਹਿ ਰਿਹਾ ਚੀਜ਼ ਤਾਂ ਮਤਲਬ ਕੁਆਲਿਟੀ ਬੇਸ ਤੁਹਾਨੂੰ ਮਿਲੇਗਾ, ਬਿੱਟ ਵਾਲਾ ਤੁਹਾਨੂੰ ਬਲੇਡ ਮਿਲੇਗਾ ਸਾਡੇ ਕੋਲੋਂ।
ਬੇਟਾ।
ਲੋਕ ਕੀ ਮਾਰਕੀਟ 'ਚ ਬਿਨਾਂ ਬਿੱਟ ਤੋਂ ਦੇਈ ਜਾ ਰਹੇ ਨੇ, ਉਹਦੀ ਮਤਲਬ ਇੰਨੀ ਕੁਆਲਿਟੀ ਨਹੀਂ ਹੈਗੀ।
ਅੱਛਾ, ਕੁਆਲਿਟੀ
ਜਿਹੜਾ ਸਾਡੇ ਕੋਲ ਤੁਹਾਨੂੰ ਬਲੇਡ ਮਿਲੂਗਾ ਬਿੱਟ ਵਾਲਾ ਹੀ ਮਿਲੇਗਾ।
ਬੇਟਾ ਵੀਰ ਮੇਰਿਓ ਬਿੱਟ ਵਾਲਾ ਬਲੇਡ ਬਣਾਉਂਦੇ ਨੇ ਬਾਈ ਹੋਰੀ, ਬਾਕੀ ਵਧੀਆ ਕੁਆਲਿਟੀ ਇਹਨਾਂ ਦਾ ਸਮਾਨ ਬਹੁਤ ਜ਼ਿਆਦਾ ਕੁਆਲਿਟੀ ਵਾਲਾ, ਕੋਈ ਐਸੀ ਗੱਲ ਨਹੀਂ, ਮਤਲਬ ਵਧੀਆ ਉਹ ਸਮਾਨ ਵਰਤਦੇ ਨੇ। ਬਾਕੀ ਦੇਖੋ ਜੇ ਕੋਈ ਮੇਰਾ ਵੀਰ ਵਰਤ ਕੇ ਦੇਖੂ ਯਾਰ ਫੇਰ ਹੀ ਭਾਜੀ ਪਤਾ ਲੱਗਣਾ ਹਨਾ।
ਹਾਂ, ਉਹ ਤਾਂ ਉਹਦੇ ਪਤਾ ਲੱਗਣਾ ਹੀ।
ਤੇ ਬਾਕੀ ਤੁਸੀਂ ਨੰਬਰ ਬਾਈ ਹੋਰਾਂ ਦਾ ਤੁਹਾਨੂੰ ਸਕਰੀਨ ਤੇ ਮਿਲ ਜਾਣਾ। ਬਾਕੀ ਆ ਭੁੱਲਰ ਸਾਹਿਬ ਜੀ ਆਪਣੇ ਲਈ ਅੱਜ ਆਏ ਸੀ। ਭੁੱਲਰ ਸਾਹਿਬ ਜੀ, ਪਹਿਲਾਂ ਤਾਂ ਬਾਈ ਹੋਰੀ ਕਿਸੇ ਮੁਹਤਾਜ ਨਹੀਂ ਕਿਸੇ ਉਹਦੇ। ਬਾਕੀ ਵੀਰ ਮੇਰੇ ਤੁਸੀਂ ਤੁਹਾਡੇ ਇਲਾਕੇ ਦੇ ਵਿੱਚ ਤਕਰੀਬਨ ਮੰਨ ਲਾ ਪ੍ਰੀਤ ਮਸ਼ੀਨ ਵੀ ਬਹੁਤ ਆ ਜਾਂ ਤੁਹਾਡੇ ਮੰਨ ਲਾ ਸਿਸਟਮ ਦੇ ਵਿੱਚ ਉਧਰ ਵੀ ਗੇਅਰ ਤੋਂ ਹੀ ਲੋਕ ਤੰਗ ਹੋਣਗੇ ਜਿਹੜਾ ਸਪੈਸ਼ਲ ਦਾ ਗੇਅਰ।
ਹਾਂ, ਬਹੁਤ ਆ ਬਈ ਸਾਡੇ ਉਧਰ ਵੀ ਮਸ਼ੀਨ। ਨਹੀਂ, ਆਹ ਤਾਂ ਪ੍ਰੋਬਲਮ ਆਉਂਦੀ ਹੈ, ਜਿਵੇਂ ਹੁਣ ਆਹ ਗੇਅਰ ਹੋ ਗਿਆ, ਇਹ ਆਪਾਂ ਨੂੰ ਬੰਦੇ ਦਾ ਫੋਨ ਆਇਆ, ਕਰਨਾਟਕਾ ਤੋਂ ਆਇਆ, ਆਪਾਂ ਹੁਣੇ ਹੀ ਬੈਠੇ ਸੀ, ਗੱਲਬਾਤ ਹੋਈ, ਹੱਲ ਹੋ ਗਿਆ ਆਪਣਾ ਪੰਜਾਂ ਮਿੰਟਾਂ 'ਚ ਹੋ ਗਿਆ।
ਅੱਛਾ ਜੀ, ਹਾਂ ਜੀ, ਆਪਾਂ ਉਹੀ ਗੱਲ ਪੰਜਾਂ ਮਿੰਟ ਨਹੀਂ, ਦੇਖ ਲਓ ਇਹ ਮੰਨ ਕੇ ਚਲੋ ਜੀ ਆਪਾਂ ਕਿੰਨਾ ਸਿਆਪਾ ਦੀ ਇਹ ਬਾਰੇ ਯਾਰ ਇਹ ਗੇਅਰ ਨਹੀਂ ਮਿਲਦਾ ਯਾਰ ਸਮਾਨ।
ਨਹੀਂ ਤਾਂ ਹੂੰ ਹਾਂ, ਉਹ ਕਹਿੰਦਾ ਜੀ, ਕਹਿੰਦਾ ਚਾਹੇ ਮੈਨੂੰ ਕੰਪਲੀਟ ਗੇਅਰ ਹੀ ਦੇ ਦਿਓ, ਹਾਂਡੀ ਬਦਲ ਦਿਓ ਮੇਰੀ,
ਹਾਂ, ਇਹ ਵੀਰ ਮੇਰੇ ਜਾਂ ਤੁਸੀਂ ਜਮੀ ਹਥਿਆਰ ਨਾ ਛੱਡੋ ਜਾਂ ਹਾਂਡੀ ਬਦਲਾਂਗੇ ਜਾਂ ਅਸੀਂ ਗੇਅਰ ਸਾਡਾ ਬਦਲ ਕੇ ਹੋਰ ਲਾ ਦਿਓ ਵੀ ਅਸੀਂ ਤੰਗ ਹੈ।
ਸਾਰਾ ਹੀ ਬਦਲ ਦਿਓ ਕਹਿੰਦੇ।
ਇਹ ਟੈਨਸ਼ਨ ਲੈਣ ਦੀ ਲੋੜ ਨਹੀਂ। ਬਾਈ ਹੁਰੀਆਂ ਬੈਠੇ ਨੇ ਆਪਣੇ ਲਵੇ ਜਰਮਨ ਸਟੀਲ ਵਾਲੇ। ਬਾਈ ਕਹਿੰਦਾ ਸਾਨੂੰ ਪੂਰਾ ਹੌਸਲਾ ਦਿੱਤਾ ਬਾਈ ਹੋਰਾਂ ਨੇ ਵੀ ਯਾਰ ਤੁਸੀਂ ਕਿਤੇ ਮਰਜ਼ੀ ਹੋਵੋ, ਤੁਹਾਨੂੰ ਸਾਰੇ ਤਰ੍ਹਾਂ ਦਾ ਗੇਅਰ ਅਸੀਂ ਪ੍ਰੋਵਾਈਡ ਕਰਾਂਗੇ।
ਪ੍ਰੋਵਾਈਡ ਕਰ।
ਪ੍ਰੋਵਾਈਡ ਕਰਾਉਂਦੇ ਆ ਬਾਈ।
ਠੀਕ ਹੈ ਸਰ ਜੀ? ਇਹ ਕਹਿ ਦੀ ਆਪਾਂ ਹੁਣ ਵੀਡੀਓ ਚੱਲ ਰਹੀ ਹੈ, ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ ਹਾਂ ਹਾਂ ਜੀ, ਕੋਈ ਕੋਈ ਦਿੱਕਤ ਵਾਲੀ ਗੱਲ ਨਹੀਂ, ਤੁਸੀਂ ਦੱਸੋ ਸਾਨੂੰ ਕਿਹੜੀ ਚੀਜ਼ ਦੀ ਰਿਕੁਆਇਰਮੈਂਟ ਹੈ ਜੀ, ਤੁਹਾਡੇ ਮੂਹਰੇ ਹਾਜ਼ਰ ਕਰ ਦਾਂਗੇ।
ਜੀ ਸਰ। ਚਲੋ ਠੀਕ ਹੈ ਵੀਰ ਮੇਰੇ, ਤੁਸੀਂ ਇਹ ਲਾ ਲਓ ਵੀ ਆਪਣਾ ਹਰ ਇੱਕ ਤਰ੍ਹਾਂ ਦਾ ਗੇਅਰ। ਭੁੱਲਰ ਸਾਹਿਬ, ਤੁਹਾਡੇ ਤਕਰੀਬਨ ਇਲਾਕੇ ਦੇ ਵਿੱਚ ਕੋਈ ਹੋਰ ਇਹੋ ਜਿਹੀ ਮੱਕੀ ਦਾ ਤੁਹਾਡੇ ਕੰਮ ਮੇਰੇ ਹਿਸਾਬ ਨਾਲ ਹੁੰਦਾ ਨਹੀਂ ਹੈਗਾ?
ਨਹੀਂ ਹੈਗਾ, ਮੱਕੀ ਆਪਣੇ ਸਟਾਰਟ ਹੋਣ ਲੱਗ ਗਿਆ ਦੋ ਸਾਲਾਂ ਤੋਂ ਹਨਾ, ਕੰਮ ਵਧਣ ਲੱਗ ਗਿਆ ਮੱਕੀ ਦਾ ਆਪਣੇ ਏਰੀਏ।
ਮੱਕੀ ਦਾ ਕੰਮ ਹੈਗਾ ਸਰ? ਅੱਛਾ, ਮੱਕੀ ਦਾ ਤਾਂ ਸਰ ਭੁੱਲਰ ਸਾਹਿਬ ਫਿਰ ਤੁਹਾਡੇ ਵੀ ਮਤਲਬ ਸਾਰਾ ਸਮਾਨ ਲੱਗਦਾ ਹੋਊਗਾ ਤਕਰੀਬਨ ਗੇਅਰ ਤੋਂ ਲੈ ਕੇ।
ਹਾਂਜੀ ਹਾਂ, ਨਹੀਂ ਸਾਰਾ ਹੀ ਹੁਣ ਮੱਕੀ ਵਾਲੇ ਹੈਡਰ ਵੀ ਸਾਡੇ ਚੱਲਣ ਲੱਗ ਗਏ ਜਿਵੇਂ।
ਬਾਈ ਆਹ ਕੈਮਰੇ ਨੂੰ ਬਾਈ ਮਾੜਾ ਜਿਹਾ ਚੰਗੀ ਤਰ੍ਹਾਂ ਜ਼ੂਮ ਜਿਹਾ ਕਰਕੇ ਦਿਖਾ ਦੇ ਵੀ ਜਿਹੜਾ ਕੁਛ ਕਿਸੇ ਦਾ ਖਰਾਬ ਹੋ ਸਕਦਾ। ਜਿਵੇਂ ਵੀਰੇ ਉਹ ਆ ਸਵਰਾਜ ਦੀ ਜਿਹੜੀ ਫੋਰ ਬਾਈ ਫੋਰ ਦੀ ਸ਼ਾਫਟ ਹੈ ਇਕਿਆਸੀ ਸੌ ਬਿਆਸੀ ਸੌ ਦੀ, ਜਿਹੜੇ ਕਹਿੰਦੇ ਨੇ ਵੀਰ ਕਿਤੇ ਮਿਲਦੀ ਨਹੀਂ ਹੈਗੀ, ਉਹ ਬਾਈ ਜਰਮਨ ਸਟੀਲ ਵਾਲੇ ਲਵੇ ਮਿਲਦੀ ਹੈ। ਆਹ ਆ ਗਈ ਪ੍ਰੀਤ ਦੀ ਆ ਗਈ ਜੀ ਫੋਰ ਬਾਈ ਫੋਰ ਦੀ, ਇਹ ਵੀ ਤੁਸੀਂ ਦੇਖ ਸਕਦੇ ਹੋ।
ਇਹ ਪ੍ਰੀਤ ਦੀ ਫੋਰ ਬਾਈ ਫੋਰ।
ਆਹ ਸਿੰਪਲ ਆ ਗਈ, ਆਹ ਓਲਡ ਮਾਡਲ ਦੀ ਹੈ ਜੀ, ਹਨਾ ਸਰ?
ਹਾਂਜੀ, ਓਲਡ ਮਾਡਲ ਜਿਹੜੀ ਪ੍ਰੀਤ ਨੇ ਸ਼ੁਰੂਆਤ ਕਰੀ ਸੀ ਮਤਲਬ ਗੇਅਰ ਦੀ।
ਇਹ ਪਹਿਲਾਂ ਇੱਕ ਸ਼ੁਰੂਆਤ ਕਰੀ ਸੀ ਸੋਲਾਂ ਦੇ ਵਿੱਚ। ਤਾਂ ਤੁਸੀਂ ਆ ਇਹਨਾਂ ਦੇ ਮਤਲਬ ਗਰਾਰੀਆਂ ਦੇ ਵਿੱਚ ਬੁਸ਼ਿੰਗ ਕਪਲਰ, ਮਤਲਬ ਜਿੰਨੇ ਬੈਰਿੰਗ ਸੈਰਿੰਗ ਸਭ ਕੁਝ A to Z ਤੁਹਾਨੂੰ ਭਾਜੀ ਹੋਰਾਂ ਮਿਲਣਾ ਹੈ। ਬਾਕੀ ਤੁਹਾਨੂੰ ਨੰਬਰ ਮਿਲ ਜੂਗਾ, ਕੋਈ ਦਿੱਕਤ ਨਹੀਂ, ਜਿਹੜੇ ਮਰਜ਼ੀ ਤੁਸੀਂ ਸਟੇਟ ਦੇ ਵਿੱਚ ਹੋਵੋ ਕੋਈ ਦਿੱਕਤ ਨਹੀਂ, ਤੁਸੀਂ ਸਿਰਫ ਬਾਈ ਨੂੰ ਫੋਨ ਕਰੋ, ਸਾਰੀਆਂ ਮੁਸੀਬਤਾਂ ਦਾ ਤੁਹਾਨੂੰ ਹੱਲ ਇੱਕ ਛੱਤ ਥੱਲੇ ਮਿਲਣਾ ਹੈ।
ਸਾਰੀਆਂ ਮੁਸੀਬਤਾਂ ਦਾ ਹੱਲ ਹੈ ਬਾਈ ਕੋਲ, ਇੱਥੋਂ ਇੱਥੋਂ ਹੀ ਆ ਕੇ ਮਿਲੂਗਾ ਤੁਹਾਨੂੰ।
ਕੋਈ ਵਹਿਮ ਨਹੀਂ ਕਿਸੇ ਗੱਲ ਦਾ ਵੀਰ ਮੇਰੇ।
ਹੂੰ।
ਤੇ ਮਿਲਦੇ ਆ ਵੀਰ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।